Hello everyone, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਭ ਦਾ? ਸਵਾਗਤ ਹੈ ਮੇਰੇ ਚੈਨਲ Mrs Sandhu lifestyle ਤੇ। ਤੇ ਲਓ ਜੀ, ਆ ਗਏ ਇੱਕ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਪੇਕੇ ਘਰ, ਜਿਵੇਂ ਕਿ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੀ ਹੈ, ਤੇ ਅੱਜ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਪੇਕੇ ਫੈਮਿਲੀ ਨਾਲ ਤੇ ਨਾਲੇ ਕਰਾਉਂਦੇ ਹਾਂ ਇੰਟਰੋਡਕਸ਼ਨ। ਤੇ ਦੇਖ ਸਕਦੇ ਹੋ ਤੁਸੀਂ, ਇੱਥੇ ਸਵੇਰ ਹੋ ਗਈ ਆਪਣੀ ਤੇ ਇਹ ਸਾਰੇ ਆਪਣੇ ਪੌਦੇ ਲੱਗੇ ਹੋਏ ਨੇ ਇੱਥੇ। ਦੇਖੋ ਜੀ, ਇਹ ਹੈ ਜੇਡ ਪਲਾਂਟ ਜੋ ਕਿ ਬਹੁਤ ਸੋਹਣਾ ਗਰੋ ਕਰ ਰਿਹਾ ਇੱਥੇ। ਤੇ ਮਿਲਦੇ ਹਾਂ ਹੁਣ ਆਪਾਂ ਬਾਕੀ ਦੀ ਫੈਮਿਲੀ ਨਾਲ ਤੇ ਬਾਕੀ ਤੇ ਦੇਖਦੇ ਹਾਂ ਕੰਮ ਕਾਰ ਕੀ ਕਰ ਰਹੇ ਨੇ ਸਾਰੇ ਜਣੇ। ਤੇ ਥੋੜ੍ਹਾ ਜਿਹਾ ਇਗਨੋਰ ਕਰਿਓ, ਰੋਡ ਦੇ ਉੱਪਰ ਹੀ ਘਰ ਹੋਣ ਕਰਕੇ ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੈ ਰੋਡ ਦੀ। ਇੱਥੇ ਪੀਣ ਲੱਗ ਗਿਆ ਦੁਬਾਰਾ ਫੇਰ ਚਾਹ, ਦੇਖ ਲਓ ਇੱਥੇ ਸ਼ਲਗਮ ਅਸੀਂ ਕੱਟਣ ਡਏ ਜੇ। ਤੇ ਇੱਧਰ ਬੈਠੀ ਹੈ ਮਾਤਾ ਸ਼੍ਰੀ। ਲਓ ਜੀ ਮਾਤਾ ਜੀ, ਸਤਿ ਸ੍ਰੀ ਅਕਾਲ ਬੁਲਾਓ।
ਮੈਂ ਚਾਹ ਮੰਗਾ ਰਿਹਾ, ਹਾਲੇ ਤੱਕ ਮੈਨੂੰ ਦੁਬਾਰਾ
ਆ ਮੇਰਾ ਵੱਡਾ ਬਾਈ ਦੇਖ ਲਓ,
ਮੈਨੂੰ ਹਾਲੇ ਤੱਕ ਦੁਬਾਰਾ ਚਾਹ ਨਹੀਂ ਮਿਲੀ।
ਵਿਚਾਰੇ ਦਾ ਬੁਰਾ ਹਾਲ ਹੋ ਗਿਆ ਬਾਹਰੋਂ ਆਣ ਕੇ। ਆ ਵੱਡੇ ਦੀ ਬੇਟੀ, ਸਾਡੀ ਛੋਟੀ ਭਤੀਜੀ। ਇੱਧਰ ਆ ਭਰਾ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਆ ਛੋਟੇ ਦਾ ਮੁੰਡਾ,
ਦੋਨਾਂ ਹੱਥ ਜੋੜੋ।
ਸਤਿ ਸ਼੍ਰੀ ਅਕਾਲ। Hello guys.
ਸਤਿ ਸ਼੍ਰੀ ਅਕਾਲ।
ਦੂਜੇ ਪਰਿਵਾਰ ਨਾਲ ਵੀ ਮਿਲਾਨੇ। ਉਹ ਛੋਟੇ ਕਿੱਥੇ ਵੇ? ਆ ਸਾਡਾ ਛੋਟਾ। ਲੈ ਛੋਟੇ, ਹੈਲੋ ਬੋਲ, ਹੈਲੋ ਕਰ। ਇਹ ਸੰਗਦਾ ਹੈ? ਇਹ ਸੰਗਦਾ ਤਾਂ ਹੈ ਨਹੀਂ।
ਬਾਹਰੋਂ ਇੰਨਾ ਚੰਗਾ ਭਲਾ ਆਇਆ ਸੀ, ਦੇਖੋ ਕੀ ਹਾਲ ਕਰਤਾ ਮੇਰਾ ਇਹਨਾਂ ਨੇ
ਗਾਈਜ਼ ਵੀਰਿਆਂ ਨੇ। ਤੇ ਲਓ ਜੀ, ਇਹ ਹੈ ਛੋਟੇ ਵੀਰ ਦੀ ਘਰ ਵਾਲੀ ਤੇ ਇਹ ਉਹਦਾ ਮੁੰਡਾ ਹੈ। ਇਹ ਉਹਨੂੰ ਕੁੱਟਣ ਲੱਗੀ ਸੀ ਪਰ ਉਹ ਬਚ ਗਿਆ। ਤੇ ਇੱਥੇ ਆਪਣੀ ਗਾਂ ਸੂਪੀ ਹੈ ਤੇ ਗਾਂ ਨੇ ਦਿੱਤੀ ਹੈ ਵੱਛੀ ਤੇ ਗਾਂ ਨੇ ਜੇਰ ਵੀ ਸੁੱਟਤੀ ਹੈ। ਤੇ ਇੱਥੇ ਹੁਣ ਗਾਂ ਦੇ ਇੱਧਰ ਸਾਫ਼ ਸਫਾਈ ਜੀ ਕਰ ਰਹੇ ਨੇ। ਤੇ ਹੁਣ ਆਪਾਂ ਚੱਲੇ ਹਾਂ ਬਾਹਰ ਨੂੰ, ਆਜੋ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੁਛ ਕਰਦੇ ਨੇ ਇਹਨਾਂ ਦਾ ਕਾਰੋਬਾਰ। ਤੇ ਸਾਰੇ ਜੀ ਮਿਲਾਉਂਦੇ ਹਾਂ ਤੁਹਾਨੂੰ ਸਾਰਿਆਂ ਨਾਲ ਜਿਹੜੇ ਰਹਿ ਗਏ ਨੇ। ਬਾਕੀ ਤਾਂ ਤਕਰੀਬਨ ਤੁਸੀਂ ਦੇਖ ਹੀ ਲਏ ਨੇ, ਤੇ ਹੁਣ ਹੋਰ ਵੀ ਇੰਟਰੋਡਕਸ਼ਨ ਕਰਾ ਦਿੰਦੇ ਹਾਂ, ਨਾਲੇ ਗਾਵਾਂ ਗੂਵਾਂ ਦੀ ਵੀ ਤੇ ਨਾਲੇ ਵਾੜੇ ਦੀ ਤੇ ਨਾਲੇ ਡੈਡੀ ਜੀ ਦੀ। ਡੈਡੀ ਵੀ ਬਾਹਰ ਹੀ ਨੇ। ਇਹ ਹੈ ਛੋਟੇ ਵੀਰ ਦੀ ਕੁੜੀ, ਮੇਰੀ ਭਤੀਜੀ। ਤੇ ਲਓ ਜੀ, ਇਹ ਵੱਡੇ ਵੀਰ ਦੀ ਘਰ ਦੀ ਹੈ ਭਰਜਾਈ ਮੇਰੀ ਵੱਡੀ, ਤੇ ਇਹਨੂੰ ਵੀ ਮਿਲ ਲਓ ਤੁਸੀਂ। ਤੇ ਇਹਦਾ ਵਿਆਹ ਵੈਸੇ ਬਾਅਦ 'ਚ ਹੋਇਆ, ਕਿਉਂਕਿ ਵੈਸੇ ਤਾਂ ਦੋਨੇ ਛੋਟੇ ਨੇ ਮੇਰੇ ਤੋਂ। ਤੇ ਇਹ ਵੱਡੇ ਵੀਰ ਦਾ ਛੋਟਾ ਮੁੰਡਾ, ਯਾਨੀ ਕਿ ਜਦੋਂ ਉਹਦਾ ਵਿਆਹ ਬਾਅਦ 'ਚ ਹੋਇਆ ਤਾਂ ਉਹਦੇ ਬੱਚੇ ਵੀ ਦੋਨੇ ਛੋਟੇ ਨੇ ਤੇ ਛੋਟੇ ਦੇ ਬੱਚੇ ਦੋਨੇ ਵੱਡੇ ਨੇ। ਤੇ ਸਾਨੂੰ ਆਦਤ ਪੈ ਗਈ ਹੈ ਵੱਡੀ ਨੂੰ, ਜਿਹੜੀ ਛੋਟੀ ਆ ਉਹਨੂੰ ਵੱਡੀ ਕਹਿਣ ਦੀ ਤੇ ਵੱਡੀ ਨੂੰ ਛੋਟੀ ਕਹਿਣ ਦੀ। ਤੇ ਇਹ ਸਾਰਾ ਦਿਨ ਫੋਨ ਨੂੰ ਹੀ ਚੰਬੜਿਆ ਰਹਿੰਦਾ। ਇਹਦਾ ਨਾਂ ਗੁਰਪ੍ਰਤਾਪ ਹੈ।
ਆਹ ਏ ਮੇਰਾ ਮੁੰਡਾ, ਇਹ ਇੱਥੇ ਆਣ ਕੇ ਨਾਨਕੇ ਬਸ ਮੌਜਾਂ 'ਚ ਹੈ, ਕਿਉਂਕਿ 2-3 ਦਿਨ ਪਹਿਲਾਂ ਆ ਚੁੱਕਿਆ ਅਤੇ ਇੱਥੇ ਦੀਆਂ ਨੀਂਦਰਾਂ ਹੀ ਨਹੀਂ ਹੁਣ ਪੂਰੀਆਂ ਹੁੰਦੀਆਂ। ਸਭ ਤੋਂ ਲੇਟ ਸੌਂਦਾ ਰਾਤ ਨੂੰ ਅਤੇ ਲੇਟ ਉੱਠਦਾ। ਅਤੇ ਇੱਧਰ ਸਾਰੇ ਡੰਗਰ ਕੱਢਤੇ ਨੇ ਇਹਨਾਂ ਨੇ ਬਾਹਰ ਅਤੇ ਇੱਥੇ ਕਰਨਗੇ ਹੁਣ ਸਾਫ਼ ਸਫਾਈ ਸਾਰੀ ਬਰਾਂਡੇ ਦੀ। ਅਤੇ ਕਿਉਂਕਿ ਅੱਜ ਕਾਫੀ ਧੁੱਪ ਨਿਕਲੀ ਸੀ, ਇਹ 26 ਤਰੀਕ ਦੀ ਵੀਡੀਓ ਹੈ। ਅਤੇ ਇੱਥੇ ਲੱਗਿਆ ਭਤੀਜਾ ਮੇਰਾ, ਛੋਟੇ ਭਰਾ ਦਾ ਮੁੰਡਾ ਯੁੱਧਵੀਰ ਸਿੰਘ ਥਾਬਲ, ਇੱਥੇ ਲੱਗਿਆ ਪਿਆ ਨਾਲ ਗੋਹਾ ਕੂੜਾ ਕਰਾਉਣ, ਕਿਉਂਕਿ ਇੱਥੇ ਰੂੜੀ ਵਾਸਤੇ ਜਗ੍ਹਾ ਹੈ ਨਹੀਂ ਕਿਤੇ, ਇਸ ਕਰਕੇ ਗੋਹਾ ਪਿੱਛੇ ਨਾਲੇ 'ਚ ਹੀ ਆਪਾਂ ਐਵੇਂ ਕਰਕੇ ਸੁੱਟ ਦਈਦਾ। ਅਤੇ ਕਰਾ ਰਿਹਾ ਹੈਲਪ ਆਪਣੇ ਪਾਪਾ ਦੀ ਅਤੇ ਆਪਣੇ ਵੱਡੇ ਪਾਪਾ ਦੀ। ਅਤੇ ਆਜੋ ਹੁਣ ਮਿਲਾਉਂਦੇ ਹਾਂ ਆਪਾਂ ਡੈਡੀ ਨਾਲ ਤੁਹਾਨੂੰ। ਇੱਥੇ ਬੈਠੇ ਨੇ ਮੇਰੇ daddy Singh. Hello daddy. Hello.
ਇੱਧਰ ਆਈ।
ਕੁਛ ਨਹੀਂ, ਇਹਨੂੰ ਕਿਵੇਂ ਬੰਨ ਰੱਖਿਆ?
ਕੀ ਹੈ? ਮੈਂ ਨਹੀਂ ਆਉਂਦੀ। ਐ ਮਾੜੇ ਜਿਹਾ ਦੋਗੇ, ਐ ਅੱਗੇ ਜਾਈ ਜਾਓਗੇ।
ਹੈਲੋ, ਨਿੱਕੇ ਨਿੱਕੇ ਹੱਥ ਉਹਦੇ ਕੰਨ ਨੇ, ਵੇਖੀ ਆਹ ਵਿਚਾਰੀ ਤੇ ਡੱਗਲ ਜੀ ਹੈ ਹਨਾ, ਤੂੰ ਡੱਗਲ ਏ।
ਆ ਸਿੱਟ ਦੇ, ਆਹ ਪਹਿਲਾਂ ਕਰ।
ਤੇ ਲਓ ਜੀ, ਤੁਸੀਂ ਡੈਡੀ ਨੂੰ ਮਿਲ ਹੀ ਲਏ ਹੋ। ਤੇ ਡੈਡੀ ਨੇ ਆਪਣੇ ਫੌਜੀ ਰਿਟਾਇਰ, ਤੇ ਹੁਣ ਡੈਡੀ ਕਰਦੇ ਨੇ ਆਪਣਾ ਡੰਗਰ ਵੱਛੇ ਦਾ ਕੰਮ ਨਾਲ, ਤੇ ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਵੀ ਹੈ, ਇੱਕ ਡੰਗਰ ਵੇਚ ਦਿੰਦੇ ਨੇ, ਕਦੀ ਦੋ ਲੈ ਆਉਂਦੇ ਨੇ, ਇਸ ਤਰ੍ਹਾਂ ਦਾ। ਤੇ ਇਹ ਛੋਟਾ ਵੀ ਲੱਗਾ, ਵੱਡਾ ਵੀ ਲੱਗਾ ਹੁਣ। ਤੇ ਛੋਟੇ ਦਾ ਕੰਮ ਡੀਲਿੰਗ ਦਾ ਵੀ ਹੈ, ਡੀਲਰ ਵੀ ਹੈ, ਗੱਡੀਆਂ ਦੀ ਡੀਲਿੰਗ ਵਗੈਰਾ ਅਤੇ ਪਲਾਟਸ ਵਗੈਰਾ ਦੀ ਡੀਲਿੰਗ ਵੀ ਕਰਾਉਂਦਾ। ਅਤੇ ਬਾਕੀ ਜੇ ਤੁਸੀਂ ਕੋਈ ਡੰਗਰ ਡੁੰਗਰ ਲੈਣਾ ਕਰਨਾ ਕੁਛ ਵੀ ਹੈ ਨਾ, ਕਿਸੇ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਕਮੈਂਟਾਂ 'ਚ ਪੁੱਛ ਵੀ ਸਕਦੇ ਹੋ। ਅਤੇ ਜੇ ਤੁਹਾਨੂੰ ਡੈਡੀ ਮੇਰੇ ਦਾ ਪਰਸਨਲ ਨੰਬਰ ਚਾਹੀਦਾ ਤਾਂ ਉਹ ਵੀ ਤੁਹਾਨੂੰ ਦੇ ਦਾਂਗੇ, ਜੇ ਡੰਗਰ ਵੱਛਾ ਖਰੀਦਣਾ ਵਗੈਰਾ। ਇਹ ਨਾਭੇ ਏਰੀਏ 'ਚ ਪੈਂਦੇ ਨੇ, ਆਲੇ ਦੁਆਲੇ ਜੇ ਕੋਈ ਨੇੜੇ ਤੇੜੇ ਮੇਰੇ ਸਬਸਕ੍ਰਾਈਬਰ ਹੈਗੇ ਨੇ ਤਾਂ ਡੰਗਰ ਵੱਛਾ ਵਧੀਆ ਰੇਟ 'ਤੇ ਤੁਸੀਂ ਲੈ ਸਕਦੇ ਹੋ। ਐਨ ਆਪਣਾ ਚੋ ਕੇ ਤਸੱਲੀ ਕਰਕੇ ਜਿਵੇਂ ਵੀ ਮਰਜ਼ੀ, ਜਿਹੜੀ ਮਰਜ਼ੀ ਗਾਂ ਤੁਸੀਂ, ਗਾਵਾਂ ਬਹੁਤ ਵਧੀਆ ਨੇ ਇਹਨਾਂ ਕੋਲ ਅਤੇ ਡੰਗਰ ਵੱਛਾ ਹੋਰ ਵੀ ਬਹੁਤ ਆਉਂਦਾ ਜਾਂਦਾ ਰਹਿੰਦਾ, ਤਾਂ ਤੁਸੀਂ ਪਤਾ ਕਰ ਸਕਦੇ ਹੋ। ਅਤੇ ਬਾਕੀ ਇਹਨਾਂ ਦਾ ਵਪਾਰ ਦਾ ਕੰਮ ਹੈ, ਜਿਵੇਂ ਕਿ ਚੱਲੀ ਜਾਂਦਾ ਵਧੀਆ, ਅਤੇ ਸ਼ਹਿਰ ਦੇ ਵਿੱਚ ਹੋਣ ਕਰਕੇ ਦੁੱਧ ਦਾ ਰੇਟ ਵੀ ਵਧੀਆ ਲੱਗੀ ਜਾਂਦਾ। ਵੱਡਾ ਹੁਣ ਬਾਹਰੋਂ ਆਇਆ ਅਤੇ ਇਸ ਕਰਕੇ ਉਹ ਵੀ ਹੁਣ ਬਾਹਰ ਦੇ ਨਜ਼ਾਰੇ ਉਹਨੇ ਦੇਖ ਲਏ ਨੇ, ਕੋਈ ਖਾਸ ਇੰਨਾ ਬਾਹਰ ਦਾ ਕੁਛ ਬਣਿਆ ਨਹੀਂ ਉਹਦਾ, ਉਹਨੂੰ ਨਾ ਉਹਦਾ ਦਿਲ ਹੀ ਇੰਨਾ ਲੱਗਿਆ, ਅਤੇ ਹੁਣ ਉਹ ਬਸ ਡੰਗਰਾਂ ਦਾ ਕੰਮ ਹੀ ਇੱਥੇ ਕਰੇਗਾ। ਅਤੇ ਇਸੇ ਤਰੀਕੇ ਨਾਲ ਹੀ ਇਹ ਸਾਰੇ ਜਣੇ ਐਵੇਂ ਲੱਗੇ ਰਹਿੰਦੇ ਨੇ ਅਤੇ ਸਾਰਾ ਪਰਿਵਾਰ ਕੰਮ ਕਾਰ ਕਰ ਰਿਹਾ। ਅਤੇ ਇੱਥੇ ਆ ਗਿਆ ਮੇਰਾ ਭਤੀਜਾ ਛੋਟਾ, ਇਹ ਵੱਡੇ ਦਾ ਮੁੰਡਾ ਹੈ, ਅਤੇ ਇਹ ਮੇਰੀ ਭਰਜਾਈ ਹੈ ਛੋਟੀ।
ਝੋਟੀ ਨੂੰ ਇੱਧਰ ਬੰਦ, ਪਾਣੀ ਪੀ ਲੂ ਸਿਰੇ ਤੇ।
Hello guys.
Hello ਕਰਦੇ ਆ, ਹੈਲੋ।
Hello guys.
Hello.
ਠੀਕ ਹੋ? ਕਹਿੰਦਾ ਤੁਸੀਂ ਠੀਕ ਹੋ ਪਹਿਲਾਂ ਕਹਿ।
ਆਈ ਆਈ, ਬਾਊ ਆ ਗਈ, ਬਾਊ ਆ ਗਈ, ਬਾਊ ਆ ਗਈ, ਬਾਊ ਆ ਗਈ। ਨਾ ਯਾਰ, ਤੰਗ ਨਾ ਕਰੋ ਯਾਰ ਉਹਨੂੰ। ਉਹ ਡੈਡੀ ਨੂੰ ਫੜਾ ਦੇ ਹੂ।
ਕਪੂਈ ਸਤਿ ਸ਼੍ਰੀ ਅਕਾਲ। ਪੂਈ।
ਤੇ ਲਓ ਜੀ, ਇੱਥੇ ਜਿਹੜੀ ਆਪਣੀ ਵੱਡੀ ਗਾਂ ਸੂਈ ਸੀ, ਇਹਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ ਤੇ ਹੁਣ ਲੱਗਿਆ ਇਹਨੂੰ ਚੋਣ। ਇਹਨੇ ਜੇਰ ਵਗੈਰਾ ਸਿੱਟਤੀ ਹੈ ਤੇ ਹੁਣ ਇੱਧਰ ਵੱਡਾ ਭਰਾ ਚੋ ਰਿਹਾ। ਇਹਦਾ ਨਾਮ ਹੈ ਮਲਕੀਤ ਸਿੰਘ, ਵੈਸੇ ਇਹਨੂੰ ਲੱਡੂ ਲੱਡੂ ਕਹੀਦਾ। ਤੇ ਭਰਜਾਈ ਹੈ, ਇਹ ਵੀ ਚੋਣ ਲੱਗੀ ਪਈ ਹੈ, ਕਿਉਂਕਿ ਨਾ ਇਹ ਸੁੱਖ ਨਾਲ ਜ਼ਿਆਦਾ ਦੁੱਧ ਸੀ ਤੇ ਇੱਕ ਸਾਈਡ ਤੋਂ ਫਿਰ ਖਾਲੀ ਇੱਕੋ ਸਾਰ ਕਰਨੀ ਆ ਸੀ ਦੋਨਾਂ ਸਾਈਡ ਤੋਂ, ਇਸ ਕਰਕੇ ਦੋਨੇ ਜਣੇ ਲੱਗੇ ਹੋਏ ਨੇ। ਤੇ ਤਾਂ ਕਰਕੇ ਹੁਣ ਇਹਨੂੰ ਚੋ ਕੇ ਤੇ ਇੱਕ ਵਾਰ ਵੱਛੀ ਨੂੰ ਪਿਆ ਦਾਂਗੇ ਦੁੱਧ, ਕਿਉਂਕਿ ਵੱਛੀ ਹਜੇ ਛੱਡਣੀ ਨਹੀਂ ਗੀ, ਕਿਉਂਕਿ ਭਾਲ ਹੈ ਹਜੇ ਤੇ ਗਾਂ ਨੂੰ ਆਈ ਹੋਈ ਜਿਵੇਂ ਕਿ ਤਾਜ਼ੀ ਸੂਈ ਹੈ, ਤੇ ਇਸ ਕਰਕੇ ਹੁਣ ਬੋਤਲ 'ਚ ਪਾ ਕੇ ਦੁੱਧ ਤੇ ਇੱਥੇ ਵੱਛੀ ਨੂੰ ਪਿਆ ਦਿੱਤਾ ਗਿਆ। ਤੇ ਆਰਾਮ ਨਾਲ ਐਵੇਂ ਵੱਛੀਆਂ ਪੀ ਲੈਂਦੀਆਂ ਨੇ ਤੇ ਗਿੱਝ ਵੀ ਜਾਂਦੀਆਂ ਨੇ। ਕਈ ਵਾਰ ਜਿਨ੍ਹਾਂ ਦੇ ਚੱਡੇ ਵਗੈਰਾ ਜਿਵੇਂ ਹਵਾਨੇ ਵੱਡੇ ਹੁੰਦੇ ਨੇ ਗਾਵਾਂ ਦੇ, ਦੁੱਧ ਵਾਲੀਆਂ ਜ਼ਿਆਦਾ ਹੁੰਦੀਆਂ ਨੇ, ਉਹਨਾਂ ਥੱਲੇ ਬੱਚੇ ਨਹੀਂ ਛੱਡੀਦੇ, ਕਿਉਂਕਿ ਫਿਰ ਨਾ ਥਣ ਦਾ ਜਾਂ ਫਿਰ ਹਵਾਨੇ ਦਾ ਨੁਕਸਾਨ ਹੋਣ ਦਾ ਡਰ ਜਿਹਾ ਰਹਿੰਦਾ, ਕਿਉਂਕਿ ਇਹ ਵੱਛੀਆਂ ਹੁੰਦੀਆਂ ਨੇ ਜਿਹੜੀਆਂ ਹੁੱਜ ਮਾਰਦੀਆਂ ਨੇ, ਇਸ ਕਰਕੇ ਇਹ ਥੱਲੇ ਨਹੀਂ ਛੱਡੀਦਾ, ਇਹਨਾਂ ਨੂੰ ਬੋਤਲ ਨਾਲ ਹੀ ਦੁੱਧ ਪਿਆ ਦਈਦਾ। ਤੇ ਕਈ ਤਾਂ ਅੱਜ ਕੱਲ੍ਹ ਬਣੀਆਂ ਬਣਾਈਆਂ ਵੱਡੀਆਂ ਵੱਡੀਆਂ ਨਿੱਪਲਾਂ ਜਿਹੀਆਂ ਵੀ ਆਉਣ ਲੱਗ ਗਈਆਂ ਨੇ ਐਵੇਂ ਦੇ ਵੱਛੇ ਤੇ ਵੱਛਿਆਂ ਨੂੰ ਦੁੱਧ ਪਿਆਉਣ ਵਾਸਤੇ, ਤੇ ਉਹ ਵੀ ਯੂਜ਼ ਹੁੰਦੀਆਂ ਨੇ। ਤੇ ਬਾਕੀ ਇਹ ਤਾਂ ਘਰ ਦਾ ਦੇਸੀ ਤਰੀਕਾ ਹੀ ਹੈ। ਇਹ ਬੋਤਲ ਹੈ ਕੋਈ ਦਵਾਈ ਵਾਲੀ ਤੇ ਉਹਦੇ ਵਿੱਚ ਹੀ ਦੁੱਧ ਪਾ ਕੇ ਤੇ ਇਹਨੂੰ ਵੱਛੀ ਨੂੰ ਰਜਾ ਦਿੱਤਾ ਜਾਵੇਗਾ। ਹੁਣ ਵੈਸੇ ਤਾਂ ਇਹ ਗਾਂ ਵਿਕੀ ਹੋਈ ਹੈ ਤੇ ਉਹਨਾਂ ਨੇ ਅੱਜ ਲੈ ਹੀ ਜਾਣੀ ਹੈ, ਤੇ ਇੱਕ ਵਾਰ ਉਦੋਂ ਪਹਿਲਾਂ ਇਹਦੀ ਸਾਰੀ ਸਾਫ਼ ਸਫਾਈ ਕਰ ਦਾਂਗੇ ਤੇ ਇਹਨੂੰ ਦੁੱਧ ਵਗੈਰਾ ਪਿਆ ਦਾਂਗੇ, ਤੇ ਫਿਰ ਉਹ ਅੱਜ ਉਹ ਸ਼ਾਮ ਤੱਕ ਇਹਨਾਂ ਨੇ ਲੈ ਕੇ ਚਲੀ ਜਾਣੀ ਹੈ। ਤੇ ਗਾਂ ਨੂੰ ਵੀ ਬੰਨ੍ਹਤਾ ਆਪਾਂ ਕੱਚੇ 'ਤੇ ਇੱਥੇ ਬਾਹਰ, ਕਿਉਂਕਿ ਗਾਂ ਫਿਰ ਥੋੜ੍ਹੀ ਦੇਰ ਰੈਸਟ ਕਰ ਲਏਗੀ, ਕੱਚੇ 'ਤੇ ਬੈਠ ਬੂਠ ਜਾਏਗੀ, ਤੇ ਠੰਡ ਹੋਣ ਕਰਕੇ ਉੱਤੇ ਕੰਬਲ ਵੀ ਪਾਤਾ। ਤੇ ਉਸ ਤੋਂ ਬਾਅਦ ਡੰਗਰਾਂ ਵਗੈਰਾ ਦਾ ਨਿਬੜ ਗਿਆ ਸੀ ਤੇ ਆਪਾਂ ਵੀ ਆ ਗਏ ਸੀ ਇੱਧਰ। ਫਿਰ ਆਪਾਂ ਆਣ ਕੇ ਛਕਿਆ ਪ੍ਰਸ਼ਾਦਾ। ਇੱਥੇ ਬਣੀ ਸੀ ਗੋਂਗਲੂਆਂ ਦੀ ਸਬਜ਼ੀ ਤੇ ਨਾਲ ਰੋਟੀ ਤੇ ਨਾਲ ਬਣਾਈ ਸੀ ਤੜਕੇ ਵਾਲੇ ਚੌਲ ਤੇ ਨਾਲ ਹੈਗੀ ਆਪਣੀ ਲੱਸੀ। ਤੇ ਇਹ ਸੀ ਅੱਜ ਦਾ ਆਪਣਾ ਇੰਟਰੋਡਕਸ਼ਨ ਪਰਿਵਾਰ ਦਾ, ਸਾਰੇ ਦਾ, ਪੇਕੇ ਪਰਿਵਾਰ ਦਾ। ਇਹ ਹੈ ਛੋਟਾ ਬ੍ਰਦਰ, ਇਹ ਹੱਸ ਰਿਹਾ ਸੀ, ਦੋਨੇ ਬੂਟ ਪਾ ਕੇ ਦਿਖਾ ਰਿਹਾ ਸੀ ਵੀ ਕਿਹੜਾ ਵਧੀਆ ਲੱਗ ਰਿਹਾ ਉਹ ਦੱਸ। ਤੇ ਇਹ ਚੱਲਾ ਸੀ ਹੁਣ ਕੰਮ। ਤੇ ਇਹ ਸੀ ਇਹਨਾਂ ਦੇ ਕੰਮ ਕਾਰ। ਤੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਐਂਡ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਚੈਨਲ ਨੂੰ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਜਾਇਓ। ਲਓ ਜੀ, ਸਾਫ਼ ਸਫਾਈ ਹੋ ਗਈ ਹੈ ਤੇ ਡੰਗਰ ਵੱਛਾ ਵੀ ਬਾਹਰ ਬੱਝ ਗਿਆ ਤੇ ਸਾਰਾ ਧੋ ਧੋ ਕੇ ਸੁਕਾ ਤਾ ਇੱਥੇ। ਹੁਣ ਸ਼ਾਮ ਨੂੰ ਫੇਰ ਇਹਨਾਂ ਨੂੰ ਅੰਦਰ ਬੰਨਾਂਗੇ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਟਿਲ then bye. ਤੇ ਜੇ ਕਿਸੇ ਦਾ ਕੋਈ ਤੁਹਾਨੂੰ ਨਾ ਪਤਾ ਲੱਗਿਆ ਹੋਇਆ ਤਾਂ ਕਮੈਂਟਾਂ 'ਚ ਜ਼ਰੂਰ ਪੁੱਛ ਲਿਓ, ਤਾਂ ਦੱਸ ਦਾਂਗੇ ਵੀ ਆਪਾਂ ਕਿਹੜਾ ਕੌਣ ਹੈ। ਤੇ ਤੁਹਾਨੂੰ ਉਮੀਦ ਕਰਦੀ ਹਾਂ ਕਿ ਪਤਾ ਲੱਗ ਹੀ ਗਿਆ ਹੋਣਾ ਪਰਿਵਾਰ ਬਾਰੇ। ਮਿਲਦੇ ਹਾਂ ਅਗਲੇ ਵਲੌਗ।